ਜਿਹੜਾ ਜੱਥਾ ਉਹ ਪਾਕਿਸਤਾਨ ਦੇ ਲਈ ਰਵਾਨਾ ਹੋ ਰਿਹਾ ਹੈ। ਵਿਸਾਖੀ ਦਾ
ਸਤਿ ਆਜੋ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਸਭ ਤੋਂ ਪਹਿਲਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਕਰਦੇ ਹਾਂ ਜੀ, ਜਿਨ੍ਹਾਂ ਦੀ ਅਪਾਰ ਕਿਰਪਾ ਸਦਕਾ ਅਸੀਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਸਥਾਨ ਨਨਕਾਣਾ ਸਾਹਿਬ ਪਾਕਿਸਤਾਨ ਵਿਖੇ ਜਾ ਰਹੇ ਹਾਂ ਤੇ ਇਹ ਸਾਨੂੰ ਵੀਜ਼ਾ ਮਿਲਿਆ ਜੀ। ਇਹ ਵੀਜ਼ਾ ਸਾਨੂੰ ਦਸ ਦਿਨ ਦਾ ਮਿਲਿਆ ਜੀ।
ਤੇ ਕਿਹੜੇ ਕਿਹੜੇ ਗੁਰਧਾਮਾਂ ਦੇ ਉੱਤੇ
ਉਸ ਤੱਕ ਸਾਨੂੰ ਅਜੇ ਤੱਕ ਜਿਹੜੀ ਜਾਣਕਾਰੀ ਦਿੱਤੀ ਗਈ ਆ ਸ਼੍ਰੋਮਣੀ ਕਮੇਟੀ ਦੁਆਰਾ, ਉਹਦੇ ਵਿੱਚ ਸਭ ਤੋਂ ਪਹਿਲਾਂ ਨਨਕਾਣਾ ਸਾਹਿਬ, ਫਿਰ ਪੰਜਾ ਸਾਹਿਬ ਤੇ ਲਾਹੌਰ, ਹੋਰ ਜਿਹੜੇ ਆਸ-ਪਾਸ ਦੇ ਲਾਗੇ ਗੁਰਦੁਆਰੇ ਸਾਰੇ ਹੀ ਤਕਰੀਬਨ ਉਹਨਾਂ ਨੇ ਗੁਰਦੁਆਰਾ ਦਿਖਾਉਣ ਬਾਰੇ ਸਾਨੂੰ ਦੱਸਿਆ।
ਪਹਿਲੀ ਵਾਰ ਹੋਇਆ ਉੱਨੀ ਸੌ ਬਤਾਲੀ ਜਿਹੜੇ ਵੀਜ਼ੇ ਲੱਗੇ ਐਸਜੀਪੀਸੀ ਵੱਲੋਂ ਜਿਹੜੇ ਭੇਜੇ ਗਏ ਸੀ, ਸਾਰੇ ਵੀਜ਼ੇ ਲੱਗ ਗਏ, ਕੀ ਕਹਿਣਾ ਚਾਹੋਗੇ?
ਹਾਂਜੀ, ਬਹੁਤ ਬਹੁਤ ਇਸ ਤੇ ਅਸੀਂ ਦੋਨਾਂ ਸਰਕਾਰਾਂ ਦਾ ਧੰਨਵਾਦ ਕਰਦੇ ਹਾਂ ਜੀ, ਜੋ ਸਾਰੀ ਸੰਗਤ ਇਸ ਵਾਰ ਵੀਜ਼ੇ ਲੱਗੇ ਆ। ਪਿਛਲੀ ਵਾਰ ਥੋੜ੍ਹੀ ਜਿਹੀ ਪ੍ਰੋਬਲਮ ਆਈ ਸੀ ਕਿ ਵੀਜ਼ੇ ਘੱਟ ਲੱਗੇ ਸੀ, ਪਰ ਦੋਨਾਂ ਸਰਕਾਰਾਂ ਦੀ ਵਜ੍ਹਾ ਨਾਲ ਇਸ ਵਾਰ ਸਾਰੀ ਸੰਗਤ ਨੂੰ ਵੀਜ਼ੇ ਮਿਲੇ ਆ। ਇਸ ਕਰਕੇ ਅਸੀਂ ਦੋਨਾਂ ਸੰਗਤਾਂ ਦਾ, ਸਰਕਾਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਉਸ ਤੋਂ ਜ਼ਿਆਦਾ ਉਸ ਅਕਾਲ ਪੁਰਖ ਵਾਹਿਗੁਰੂ ਦਾ ਸ਼ੁਕਰਗੁਜ਼ਾਰ ਕਰਦੇ ਹਾਂ, ਜਿਨ੍ਹਾਂ ਦੀ ਅਪਾਰ ਕਿਰਪਾ ਸਦਕਾ ਸਾਰੀ ਸੰਗਤ ਜੋ ਹੈ ਵਿਸਾਖੀ ਦੇ ਤਿਉਹਾਰ ਤੇ ਉੱਥੇ ਪਹੁੰਚ ਰਹੀ ਹੈ ਜੀ।
ਕਿੰਨੀ ਤਰੀਕ ਨੂੰ ਵਾਪਸ ਆਏਗਾ?
ਇਹ ਦਸ ਦਿਨ ਦਾ ਉਹਨਾਂ ਨੇ ਕਿਹਾ ਜੀ। ਪਹਿਲਾਂ ਤੇ ਦੇਖੋ ਹੁਣ ਅੱਜ ਦੀ ਰਵਾਨਗੀ ਕਹਿ ਰਹੇ ਨੇ ਤੇ ਦਸ ਦਿਨ ਤੋਂ ਲਗਭਗ ਉੱਨੀ ਜਾਂ ਵੀਹ ਤਰੀਕ ਦੇ ਵਿੱਚ ਵਿੱਚ ਵਾਪਸੀ ਜਿਹੜੀ ਹੋਏਗੀ ਪੂਰੀ ਸੰਗਤ ਦੀ।
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ, ਆਪਣਾ ਨਾਮ ਦੱਸ ਕੇ ਗੁਰੂ
ਅਮਰਜੀਤ ਸਿੰਘ ਗਿੱਲ, ਹਲਕਾ ਅਮਲੋਹ, ਪਿੰਡ ਹਰੀਪੁਰ। ਅਸੀਂ ਧੰਨਵਾਦੀ ਹਾਂ ਭਾਈ ਰਵਿੰਦਰ ਸਿੰਘ ਖਾਲਸਾ ਜੀ, ਐਸਜੀਪੀਸੀ ਮੈਂਬਰ, ਸ਼੍ਰੋਮਣੀ ਪ੍ਰਬੰਧਕ ਕਮੇਟੀ ਭਾਰਤ ਸਰਕਾਰ ਦੇ, ਜਿਨ੍ਹਾਂ ਨੇ ਸਾਨੂੰ ਜਾਣ ਦੀ ਪਰਮਿਸ਼ਨ ਦਿੱਤੀ ਹੈ। ਅੱਜ ਅਸੀਂ ਅੰਮ੍ਰਿਤਸਰ ਦੀ ਯਾਤਰਾ, ਅੰਮ੍ਰਿਤਸਰ ਤੋਂ ਪਾਕਿਸਤਾਨ ਦੀ ਯਾਤਰਾ ਬਾਰੇ ਜਾ ਰਹੇ ਹਾਂ। ਅਸੀਂ ਸਰਕਾਰ ਦਾ, ਐਸਜੀਪੀਸੀ ਦਾ ਬਹੁਤ ਬਹੁਤ ਧੰਨਵਾਦੀ ਹਾਂ। ਭਾਈ ਰਵਿੰਦਰ ਸਿੰਘ ਖਾਲਸਾ ਜੀ, ਹਲਕਾ ਅਮਲੋਹ ਦੇ ਐਸਜੀਪੀਸੀ ਮੈਂਬਰ, ਧੰਨਵਾਦ ਜੀ।
ਕਿੰਨੀ ਤਰੀਕ ਨੂੰ ਆ ਰਿਹਾ ਜੀ?
ਉੱਨੀ ਤਰੀਕ ਨੂੰ ਵਾਪਸ ਆਉਣਾ ਜੀ। ਅੱਜ ਅਸੀਂ ਜਾ ਰਹੇ ਹਾਂ।
ਕਿਹੜੇ ਕਿਹੜੇ ਸਮਾਗਮਾਂ 'ਚ ਉੱਥੇ ਸ਼ਮੂਲੀਅਤ?
ਸਾਰੇ ਜੀ, ਪਹਿਲਾਂ ਪੰਜਾ ਸਾਹਿਬ, ਨਨਕਾਣਾ ਸਾਹਿਬ, ਕਰਤਾਰਪੁਰ ਸਾਹਿਬ ਤੇ ਲਾਹੌਰ, ਜੋ ਵੀ ਗੁਰਦੁਆਰੇ ਨੇ ਸਾਰਿਆਂ ਦੇ ਦਰਸ਼ਨ ਕਰਾਉਂਗੇ।
ਪਹਿਲੀ ਵਾਰ ਜਾ ਰਹੇ?
ਦੂਜੀ ਵਾਰੀ ਚੱਲੇ ਹਾਂ ਜੀ। ਇਸੇ ਕਰਕੇ ਬਹੁਤ ਧੰਨਵਾਦ। ਪਿਛਲੇ ਸਾਲ ਵੀ ਗਿਆ ਸੀ ਖਾਲਸਾ ਦੀ ਪ੍ਰੇਰਨਾ ਸਦਕਾ, ਐਤਕੀ ਵੀ ਜਾ ਰਹੇ ਹਾਂ।
ਐਤਕੀ ਸਾਰੇ ਹੀ ਵੀਜ਼ੇ ਲੱਗ ਗਏ ਜਿੰਨੇ ਅਪਲਾਈ ਕੀਤੇ ਸੀ?
ਸਰਕਾਰ ਦਾ ਤੇ ਐਸਜੀਪੀਸੀ ਦਾ ਧੰਨਵਾਦ ਹੈ ਜੀ, ਖਾਲਸਾ ਜੀ ਦਾ ਨਾਲ ਹੈ ਜੀ। ਬਹੁਤ।
ਦੱਸ ਕੇ।
ਅੱਜ ਜਿਹੜਾ ਜੱਥਾ ਚੱਲਿਆ, ਕਿੰਨੇ ਲੋਕਾਂ ਦਾ ਚੱਲਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸਤਨਾਮ ਸਿੰਘ ਮੈਨੇਜਰ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਦਰਬਾਰ ਸਾਹਿਬ, ਸ੍ਰੀ ਅੰਮ੍ਰਿਤਸਰ ਸਾਹਿਬ। ਅੱਜ ਜੋ ਨਨਕਾਣਾ ਸਾਹਿਬ, ਪੰਜਾ ਸਾਹਿਬ, ਕਰਤਾਰਪੁਰ ਸਾਹਿਬ ਅਤੇ ਹੋਰ ਗੁਰਦੁਆਰੇ ਗੁਰਧਾਮਾਂ ਦੇ ਦਰਸ਼ਨ ਦੀਦਾਰ ਕਰਨ ਵਾਸਤੇ ਵਿਸਾਖੀ ਦੇ ਪੁਰਬ ਨੂੰ ਸਮਰਪਿਤ ਇੱਥੋਂ ਜਥਾ ਜਾ ਰਿਹਾ ਵਾ। ਇਹ ਲਗਭਗ ਇੱਥੋਂ ਉੱਨੀ ਸੌ ਬਤਾਲੀ ਸ਼ਰਧਾਲੂਆਂ ਦਾ ਜਥਾ ਜਾ ਰਿਹਾ ਵਾ। ਇਸ ਤੋਂ ਇਲਾਵਾ ਹੋਰ ਵੀ ਸੰਸਥਾ ਵੱਲੋਂ ਸਾਰੇ ਲਗਭਗ ਛਿਆਹਠ ਸੌ ਸ਼ਰਧਾਲੂਆਂ ਦਾ ਵਾ- ਜਿਹੜਾ ਜਥਾ ਵਾ, ਉਹ ਵਾਹਗਾ ਬਾਰਡਰ ਰਾਹੀਂ ਪਾਕਿਸਤਾਨ ਵਿਖੇ ਜਾਵੇਗਾ ਜੀ। ਇਹ ਜਿਹੜਾ ਜਥਾ ਵਾ, ਇਹ ਦਸ ਦਿਨ ਦਾ ਸਾਡਾ ਵੀਜ਼ਾ ਹੈ ਜੀ। ਦਸ ਦਿਨਾਂ ਤੱਕ ਅਸੀਂ ਉੱਥੇ ਜਿੰਨੇ ਵੀ ਗੁਰਦੁਆਰੇ ਸਾਹਿਬਾਨ, ਇਤਿਹਾਸਕ ਗੁਰਦੁਆਰੇ ਸਾਹਿਬਾਨ, ਉਹਨਾਂ ਦੇ ਦਰਸ਼ਨ ਦੀਦਾਰ ਕਰਕੇ ਵਾਪਸੀ ਜਿਹੜੀ ਆ ਉੱਨੀ ਤਰੀਕ ਨੂੰ ਵਾਪਸ ਕਰਾਂਗੇ।
ਸਰ, ਅੱਜ ਪਹਿਲੀ ਵਾਰ ਵੇਖਿਆ ਗਿਆ ਕਿ ਸਾਰੇ ਸ਼ਰਧਾਲੂਆਂ ਦਾ ਵੀਜ਼ਾ ਲੱਗਾ, ਕਿਸੇ ਦਾ ਵੀ ਰੱਦ ਨਹੀਂ ਕੀਤਾ।
ਇਹ ਤਾਂ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ ਕਿ ਹਰੇਕ ਸਿੱਖ ਦੇ ਮਨ ਦੇ ਵਿੱਚ ਸੀਗਾ ਕਿ ਅਸੀਂ ਨਨਕਾਣਾ ਸਾਹਿਬ ਦੇ ਦਰਸ਼ਨ ਕਰੀਏ, ਔਰ ਜਿੰਨਿਆਂ ਨੇ ਅਪਲਾਈ ਕੀਤਾ ਵਾ, ਗੁਰੂ ਰਾਮਦਾਸ ਸਾਹਿਬ ਜੀ ਦੀ ਬਖਸ਼ਿਸ਼ ਕਿਰਪਾ ਸਦਕਾ ਇਹ ਸਾਰੇ ਹੀ ਸ਼ਰਧਾਲੂਆਂ ਦਾ ਜਿਹੜਾ ਜਥਾ ਮਤਲਬ ਵੀ ਵੀਜ਼ਾ ਲੱਗਿਆ ਵਾ। ਮੈਂ ਹਿੰਦੁਸਤਾਨ ਸਰਕਾਰ ਦਾ ਵੀ, ਅੰਬੈਸੀ ਦਾ ਵੀ ਔਰ ਪਾਕਿਸਤਾਨ ਸਰਕਾਰ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਵਾਂ ਕਿ ਜਿਨ੍ਹਾਂ ਨੇ ਇੰਨੇ ਵੱਡੇ ਤਾਦਾਦ ਦੇ ਵਿੱਚ ਜਥੇ ਨੂੰ ਵੀਜ਼ਾ ਦਿੱਤਾ ਵਾ। ਮੈਂ ਇਹਨਾਂ ਦੋਨਾਂ ਸਰਕਾਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਸ਼ੁਕਰਗੁਜ਼ਾਰ ਹਾਂ।
ਕਿਸ ਦਿਨ ਵਾਪਸੀ ਹੋਈ?
ਉੱਨੀ ਤਰੀਕ ਨੂੰ ਵਾਪਸੀ ਹੈ ਜੀ।
ਕਿਹੜੇ ਕਿਹੜੇ ਸਮਾਗਮ ਹੋਣਗੇ ਜੀ ਉੱਥੇ, ਕਿਹੜੇ ਕਿਹੜੇ ਸਮਾਗਮਾਂ 'ਚ ਸ਼ਮੂਲੀਅਤ?
ਉੱਥੇ ਵੇਖੋ ਜੀ, ਵਿਸਾਖੀ ਨੂੰ ਸਮਰਪਿਤ ਆ ਮੇਨ ਜਥਾ ਜਿਹੜਾ ਜਾਣਾ ਵਾ, ਤੇ ਵਿਸਾਖੀ ਨੂੰ ਹੀ ਆ ਵੱਡਾ ਸਮਾਗਮ ਵਿਸਾਖੀ ਦਾ ਹੈ ਜੀ। ਬਾਕੀ ਇਹ ਉੱਥੇ ਦੀ ਮੈਨੇਜਮੈਂਟ ਨੇ ਕਿਹੜੇ ਕਿਹੜੇ ਪ੍ਰਬੰਧ ਉਲੀਕੇ ਨੇ, ਸਾਡੇ ਵੱਲੋਂ ਪਾਕਿਸਤਾਨ ਦੀ ਜਿਹੜੀ ਆ ਮੈਨੇਜਮੈਂਟ ਕਮੇਟੀਆਂ ਨੇ, ਉਹਨਾਂ ਦੇ ਵਿੱਚ ਪੂਰਾ ਜਿਹੜਾ ਅਸੀਂ ਉੱਥੇ ਜਾ ਕੇ ਸਹਿਯੋਗ ਦੇਵਾਂਗੇ ਉਹਨਾਂ ਦੇ ਨਾਲ, ਤੇ ਜਿਹੜੇ ਵੀ ਸਮਾਗਮ ਉਹਨਾਂ ਨੇ ਉਲੀਕੇ ਹੋਣਗੇ ਡੇਟ ਬਾਈ ਡੇਟ, ਉਹਨਾਂ ਦੇ ਵਿੱਚ ਹਰੇਕ ਦੇ ਵਿੱਚ ਵਾਹਿਗੁਰੂ ਦੀ ਕਿਰਪਾ ਦੇ ਨਾਲ ਆਪਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੋ ਸ- ਅਹ ਜਥੇਦਾਰ ਹਰਜਿੰਦਰ ਸਿੰਘ ਜੀ ਧਾਮੀ ਵੱਲੋਂ ਇਹ ਸਾਡੀ ਟੀਮ ਸਾਰੀ ਨੂੰ ਮਤਲਬ ਵੀ ਬਣਾਇਆ ਗਿਆ ਵਾ। ਅਸੀਂ ਉੱਥੇ ਜਾ ਕੇ ਤੇ ਵਧੀਆ ਤਰੀਕੇ ਦੇ ਨਾਲ ਉਹਨਾਂ ਦਾ ਸਹਿਯੋਗ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਿਸਾਖੀ ਦੇ ਸਮਾਗਮ ਦੇ ਉੱਤੇ ਪਾਕਿਸਤਾਨ ਜਾ ਰਹੇ ਹਾਂ ਔਰ ਗੁਰੂ ਸਾਹਿਬ ਗੁਰੂ ਰਾਮਦਾਸ ਦੀ ਕਿਰਪਾ ਹੈ ਕਿ ਬਹੁਤ ਵੱਡਾ ਜਥਾ ਇਸ ਵਾਰ ਜਾ ਰਿਹਾ ਹੈ। ਨਹੀਂ ਤਾਂ ਕਿ ਬਹੁਤ ਘੱਟ ਲੱਗਦਾ ਸੀ, ਲੇਕਿਨ ਜਿੰਨਿਆਂ ਨੇ ਵੀ ਅਪਲਾਈ ਕੀਤਾ, ਸਾਰਿਆਂ ਨੂੰ ਵੀਜ਼ੇ ਮਿਲ ਗਏ ਔਰ ਗੁਰੂ ਸਾਹਿਬ ਦਾ ਧੰਨਵਾਦ ਕਰਦੇ ਹਾਂ। ਜਿੱਥੇ ਪਾਕਿਸਤਾਨ ਵਿੱਚ ਜਾ ਰਹੇ ਹਾਂ, ਪੰਜਾ ਸਾਹਿਬ, ਕਰਤਾਰਪੁਰ ਸਾਹਿਬ, ਨਨਕਾਣਾ ਸਾਹਿਬ, ਲਾਹੌਰ ਜਾਵਾਂਗੇ, ਉੱਥੇ ਗੁਰਦੁਆਰੇ ਦੇ ਦਰਸ਼ਨ ਕਰਾਂਗੇ। ਸਾਡੀ ਕਿਸਮਤ ਅੱਛੀ ਹੈ ਕਿ ਅਸੀਂ ਪਾਕਿਸਤਾਨ ਦੇ ਵਿੱਚ ਜਾ ਜਿਹੜੇ ਸਾਡੇ ਗੁਰਦੁਆਰੇ ਸਾਤੋਂ ਰਹਿ ਗਏ ਸਨ, ਉਹਨਾਂ ਦੇ ਦਰਸ਼ਨ ਦੀਦਾਰੇ ਕਰਾਂਗੇ। ਮੈਂ ਖਾਸ ਤੌਰ ਤੇ ਧੰਨਵਾਦ ਕਰਦਾ ਜੋ ਸਾਡੀ ਮੈਨੇਜਮੈਂਟ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਔਰ ਇਹਨਾਂ ਨੇ ਸਾਨੂੰ ਮੌਕਾ ਬਖਸ਼ਿਆ ਉੱਥੇ ਜਾਣ ਦਾ। ਮੈਂ ਭਾਵੇਂ ਦੋ ਤਿੰਨ ਵਾਰੀ ਪਹਿਲਾਂ ਵੀ ਗਿਆ, ਪਰ ਇਹ ਜਿਹੜਾ ਇਸ ਵਾਰੀ ਜਥਾ ਬਹੁਤ ਵੱਡੀ ਗਿਣਤੀ ਦੇ ਵਿੱਚ ਅਸੀਂ ਉੱਥੇ ਜਾ ਰਹੇ ਹਾਂ। ਇਹਨਾਂ ਸ਼ਬਦਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਪ੍ਰਤਾਪ ਸਿੰਘ ਜੀ, ਕੀ ਕਹਿਣਾ ਚਾਹੋਗੇ? ਅੱਗੇ ਨਹੀਂ ਤੇ ਹਰ ਵਾਰੀ ਸੁਣਨ ਨੂੰ ਮਿਲਦਾ ਸੀ ਕਿ ਵੱਧ ਤੋਂ ਵੱਧ ਵੀਜ਼ੇ ਦਿੱਤੇ ਜਾਣ, ਇਸ ਵਾਰੀ ਜਿੰਨੇ ਵੀ ਪਾਸਪੋਰਟ ਭੇਜੇ ਗਏ ਸਾਰਿਆਂ ਨੂੰ ਵੀਜ਼ਾ
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਖਾਲਸਾ ਸਾਜਨਾ ਦਿਵਸ ਮਨਾਉਣ ਲਈ ਵਿਸਾਖੀ ਤੇ ਵਿਸ਼ੇਸ਼ ਜਥਾ ਜਿਹੜਾ ਉਹ ਪਾਕਿਸਤਾਨ ਦੇ ਗੁਰਧਾਮਾਂ ਦੇ ਦਰਸ਼ਨਾਂ ਲਈ ਜਾ ਰਿਹਾ। ਹਰ ਸਾਲ ਵੱਡੀ ਪੱਧਰ ਤੇ ਜਿਹੜੇ ਉਹ ਵੀਜ਼ੇ ਕੱਟੇ ਜਾਂਦੇ ਸੀ, ਜਿਹਨਾਂ ਸੰਗਤਾਂ 'ਚ ਬਹੁਤ ਨਿਰਾਸ਼ਾ ਫੈਲਦੀ ਸੀ, ਪਰ ਇਸ ਵਾਰ ਹੰਡਰਡ ਪਰਸੈਂਟ ਜਿਹੜੇ ਉਹ ਵੀਜ਼ੇ ਮਿਲੇ ਆ। ਮੈਂ ਮਾਨਯੋਗ ਪ੍ਰਧਾਨ ਸਾਹਿਬ ਸਰਦਾਰ ਜਿੰਦਰ ਸਿੰਘ ਜੀ ਧਾਮੀ ਜੀ ਵੱਲੋਂ ਪਾਕਿਸਤਾਨ ਸਰਕਾਰ ਦਾ, ਪਾਕਿਸਤਾਨ ਐਮਬੈਸੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਵੱਡੀ ਪੱਧਰ ਤੇ ਵੀਜ਼ੇ ਦੇ ਕੇ ਸੰਗਤਾਂ ਨੂੰ ਆਪਣੇ ਵਿਛੜੇ ਗੁਰਧਾਮਾਂ ਦੇ ਦਰਸ਼ਨ ਕਰਨ ਦਾ ਮੌਕਾ ਦਿੱਤਾ। ਮੈਂ ਗਾਂਹ ਵੀ ਪਾਕਿਸਤਾਨ ਸਰਕਾਰ ਨੂੰ ਪ੍ਰਧਾਨ ਜੀ ਵੱਲੋਂ ਬੇਨਤੀ ਕਰਦਾ ਕਿ ਇਹ ਵੀਜ਼ੇ ਇੱਦਾਂ ਹੀ ਜਾਰੀ ਰੱਖੇ ਜਾਣ, ਤਾਂ ਜੋ ਸੰਗਤਾਂ ਜਿਹੜੇ ਉਹ ਆਪਣੇ ਵਿਛੜੇ ਗੁਰਧਾਮਾਂ ਦੇ ਖੁੱਲ੍ਹੇ ਦਰਸ਼ਨ ਦੀਦਾਰ ਕਰ ਸਕਣ।
ਤਾਂ ਬਿਲਕੁਲ ਇਸ ਵੇਲੇ ਧੰਨਵਾਦ ਕੀਤਾ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurvinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ।
Doctor Amandeep Kaur plastic microvascular ਅਤੇ ਰੀਕਨਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ। ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.